ਲੋਕ ਸਭਾ ਚੋਣਾਂ ਦੇ ਲਈ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਆਮ ਆਦਮੀ ਪਾਰਟੀ ਨੇ ਜਿੱਥੇ ਉਮੀਦਵਾਰ ਪਹਿਲਾਂ ਚੋਣ ਮੈਦਾਨ ਦੇ ਵਿੱਚ ਉਤਾਰੇ ਸੀ, ਉਸ ਤੋਂ ਬਾਅਦ ਜਿਹੜੀ ਚੋਣ ਪ੍ਰਚਾਰ ਹੈ ਉਹ ਵੀ ਆਮ ਆਦਮੀ ਪਾਰਟੀ ਅਗਰੈਸਿਵ ਤਰੀਕੇ ਨਾਲ ਵਧਾ ਰਹੀ, ਅੱਗੇ ਵਧਾ ਰਹੀ ਹੈ। ਇੱਕ ਵਾਰੀ ਜੇ ਗੱਲ ਕੀਤੀ ਜਾਵੇ ਤਾਂ ਸਾਰੇ ਹਲਕੇ ਦਾ ਗੇੜਾ ਜਿਹੜਾ ਆ ਆਮ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਲਾ ਚੁੱਕੀ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ ਬਹੁਤ ਮਹੱਤਵਪੂਰਨ ਹੈ। ਅੰਮ੍ਰਿਤਸਰ ਦੇ ਵਿੱਚ ਜਿਹੜੇ ਵਿਧਾਇਕ ਕੰਮ ਕਰ ਰਹੇ ਨੇ, ਉਹਨਾਂ ਦੇ ਵਿੱਚ ਡਾਕਟਰ ਜਸਬੀਰ ਸਿੰਘ ਸੰਧੂ ਹੁਣਾਂ ਦੇ ਕੋਲ ਵੱਡੀ ਜ਼ਿੰਮੇਵਾਰੀ ਹੈ। ਵੈਸਟ ਹਲਕੇ ਦੇ ਵਿੱਚੋਂ ਇੱਕ ਵੱਡੀ ਲੀਡ ਨਾਲ ਜਿੱਤੇ ਸੀ ਔਰ ਜੇ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇਸੇ ਹਲਕੇ ਦੇ ਉੱਤੇ ਟੇਕ ਜਿਹੜੀ ਹੈ ਉਹ ਟਿਕੀ ਹੋਈ ਹੈ ਕਿ ਇਸ ਹਲਕੇ ਤੋਂ ਜਿੰਨੀ ਵੱਧ ਲੀਡ ਆਮ ਆਦਮੀ ਪਾਰਟੀ ਲੈਂਦੀ ਹੈ, ਰਿਜ਼ਲਟ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ। ਤਾਂ ਡਾਕਟਰ ਜਸਬੀਰ ਸਿੰਘ ਸੰਧੂ ਸਾਡੇ ਨਾਲ ਨੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਲੋਕਾਂ ਦੇ ਵਿੱਚ ਤੁਸੀਂ ਲਗਾਤਾਰ ਜਾ ਰਹੇ ਹੋ, ਇਲੈਕਸ਼ਨ ਤੇ ਹੁਣ ਆਈ, ਇਸ ਤੋਂ ਪਹਿਲਾਂ ਵੀ ਤੁਸੀਂ ਲੋਕਾਂ ਦੇ ਵਿੱਚ ਲਗਾਤਾਰ ਜਾਂਦੇ ਸੀ, ਕਿਵੇਂ ਦਾ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਹੈ ਔਰ ਇਲੈਕਸ਼ਨ ਦੇ ਵਿੱਚ ਲੋਕਾਂ ਦੇ ਕੋਲ ਕਿੰਨੀ ਵਾਰੀ ਚੱਕਰ ਮਾਰ ਰਹੇ ਹੋ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਸੋ ਵੇਖੋ ਜੀ, ਜੋ ਰੁਝਾਨ ਪੰਜਾਬ ਦੇ ਵੋਟਰਾਂ ਦਾ, ਪੰਜਾਬ ਦੇ ਵੋਟਰ ਬਹੁਤ ਸੂਝਵਾਨ ਤੇ ਪੰਜਾਬ ਦੇ ਵੋਟਰ ਇਸ ਵਾਰੀ ਉਸੇ ਹੀ ਸਰਕਾਰ ਦੇ ਬੰਦਿਆਂ ਨੂੰ ਵੋਟਾਂ ਦੇਣਗੇ ਜਿਹੜੀ ਸਰਕਾਰ ਨੇ ਲੋਕਾਂ ਦੇ ਕੰਮ ਕੀਤੇ। ਕਿਉਂਕਿ bjp ਨੂੰ ਦੇਖ ਲਈਏ, ਕਦੀ ਵੀ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕੀਤੀ। ਜੇ ਅਕਾਲੀਆਂ ਨੂੰ ਵੇਖੀਏ ਤੇ ਅਕਾਲੀਆਂ ਨੇ ਕਦੀ ਵੀ ਪੰਜਾਬ ਦੇ ਨਾਲ ਜਿਹੜਾ ਉਹ ਆਪਣੇਪਨ ਦਾ ਜਿਹੜਾ ਉਹ ਵਰਤਾਰਾ ਨਹੀਂ ਕੀਤਾ, ਕਿਉਂਕਿ ਹਮੇਸ਼ਾ ਹੀ ਇਹ ਜੇ ਇਹਨਾਂ ਦੇ ਜਿਹੜੇ ਸੈਂਟਰ ਦੇ ਮਿਨਿਸਟਰ ਵੀ ਰਹੇ, ਅਹੁਦਿਆਂ 'ਤੇ ਰਹੇ ਨੇ, ਪਰ ਇਹਨਾਂ ਪੰਜਾਬ ਦੇ ਵਿੱਚ ਜੋ ਧਰੋਹ ਕੀਤਾ ਉਹ ਤੁਸੀਂ ਦੇਖਿਆ ਕਿ ਇਹਨਾਂ ਈਵਨ ਕਿ ਇੱਕ ਰੇਹੜੀ ਤੱਕ ਨਹੀਂ ਛੱਡੀ, ਉਹਦੇ 'ਚ ਹਿੱਸਾ ਪਾਉਂਦੇ ਰਹੇ ਆ। ਸੋ ਪੰਜਾਬ ਦੇ ਨਾਲ ਹਮੇਸ਼ਾ ਧਰੋਹ ਕੀਤਾ। congress ਦੀ ਮੰਨੀ ਤੇ congress ਨੇ ਸਿੱਖਾਂ ਦੇ ਨਾਲ, ਖਾਸ ਕਰਕੇ ਪੰਜਾਬ ਦੇ ਵਸਿੰਦਿਆਂ ਦੇ ਨਾਲ ਇੰਨਾ ਜ਼ਿਆਦਾ ਧਰੋਹ ਕੀਤਾ ਕਿ ਅਜੇ 84 ਦੇ ਜਿਹੜੇ ਜ਼ਖਮ ਆ ਉਹ ਵੀ ਹਰੇ ਨਹੀਂ ਹੋਏ, ਉਹ ਵੀ ਸੁੱਕੇ ਨਹੀਂ ਹਜੇ, ਤੇ ਇਹ ਦੁਬਾਰਾ ਤੋਂ ਫੇਰ ਪੰਜਾਬ ਦੇ ਵੱਲ ਨੂੰ ਆ ਗਏ ਆ ਕਿ ਆਪਾਂ ਦੁਬਾਰਾ ਫੇਰ ਪੰਜਾਬ ਦੇ ਵਿੱਚ ਇਲੈਕਸ਼ਨ ਜਿੱਤਣੀ ਆ। ਸੋ ਮੈਂ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ, ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ, ਜਿਹਦੇ 'ਚ ਸਰਦਾਰ ਭਗਵੰਤ ਸਿੰਘ ਮਾਨ ਬੜੀ ਵੱਡੀ ਅਗਵਾਈ ਦੇ ਨਾਲ ਜੋ ਨਾਅਰਾ ਦਿੱਤਾ, ਅਸੀਂ ਉਹ ਨਾਅਰਾ ਸੱਚ ਕਰਨ ਜਾ ਰਹੇ ਹਾਂ।
ਵਿਧਾਇਕ ਸਾਹਿਬ, ਤੁਸੀਂ ਜਿਹੜੇ ਗਰੰਟੀਆਂ ਦਿੱਤੀਆਂ ਸੀਗੀਆਂ, ਲੋਕ ਜਿੱਥੇ ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਨੇ, ਉਸ ਦਾ ਰਿਸਪੌਂਸ ਲੋਕਾਂ ਦਾ ਕਿਸ ਤਰ੍ਹਾਂ ਦਾ ਆਉਂਦਾ ਹੈ? ਔਰ ਪਲੱਸ ਇਸ ਦੇ ਨਾਲ ਹੀ ਜਿਹੜੇ 1000 ਰੁਪਏ ਦੀ ਗਰੰਟੀ ਸੀ, ਉਸ ਬਾਰੇ ਵੀ ਲੋਕ, ਬੀਬੀਆਂ ਤੁਹਾਡੇ ਕੋਲ ਪੁੱਛਦੀਆਂ ਨੇ, ਦੋਵੇਂ ਜਵਾਬ ਦਈਓ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਦੇਖੀਏ ਜੇ ਅੱਜ ਪੰਜਾਬ ਦਾ ਹਰ ਵਰਗ ਜਿਹੜਾ ਖੁਸ਼ ਆ। ਕਿਉਂ ਖੁਸ਼ ਆ? ਕਿਉਂਕਿ 95% ਲੋਕਾਂ ਦੇ, 95% ਲੋਕਾਂ ਦੇ ਜਿਹੜੇ ਬਿੱਲ ਆ ਉਹ ਜ਼ੀਰੋ ਆ ਰਿਹਾ, ਬਿਜਲੀ ਦੇ ਬਿੱਲ ਜ਼ੀਰੋ ਆ ਰਿਹਾ। ਜਿਹਦੀ ਤੁਸੀਂ ਕਿਸੇ ਵੀ ਦੁਕਾਨਦਾਰ ਤੋਂ ਪੁੱਛ ਲਓ, ਕਿਸੇ ਵੀ ਗਲੀ ਮੁਹੱਲੇ 'ਚ ਜਾ ਕੇ ਪੁੱਛ ਲਓ, ਤੁਹਾਨੂੰ ਜੇ ਮੈਂ ਵੀ ਜਦੋਂ ਵੀ ਗੁਜ਼ਰਦਾ ਗਲੀਆਂ ਦੇ ਵਿੱਚੋਂ ਜਾਂ ਚੋਣ ਪ੍ਰਚਾਰ ਕਰਨ ਜਾਈਦਾ ਜਾਂ ਲੋਕਾਂ ਦੇ ਵਿੱਚ ਬੈਠਣ ਜਾਈਦਾ, ਤੇ ਇੱਕੋ ਗੱਲ ਚੱਲਦੀ ਹੈ ਜੀ, ਜਿੰਨਾ ਬਿੱਲ ਸਾਨੂੰ ਪਹਿਲਾਂ ਆਉਂਦਾ ਸੀ, ਜੇ ਹੁਣ ਆਉਂਦਾ ਹੁੰਦਾ ਤਾਂ ਸਾਡੀ ਜੇ ਹਿਸਾਬ ਨਾਲ ਇਨਕਮ ਹੈ, ਅਸੀਂ ਤੇ ਨੰਗ ਹੋ ਜਾਂਦੇ। ਈਵਨ ਕਿ ਬੀਬੀਆਂ ਨੇ ਇੱਥੋਂ ਤੱਕ ਕਿਹਾ ਕਿ ਅਸੀਂ ਤੇ ਆਪਣੀਆਂ ਕੰਨਾਂ ਦੀਆਂ ਜਿਹੜੀਆਂ ਵਾਲੀਆਂ ਲਾਹ ਕੇ, ਗਹਿਣੇ ਪਾ ਕੇ ਤੇ ਬਿਜਲੀ ਦੇ ਬਿੱਲ ਤਾਰਦੇ ਰਹੇ ਹਾਂ। ਅੱਜ ਸਾਨੂੰ ਉਹ ਡਰ ਨਹੀਂ ਸਤਾਉਂਦਾ ਕਿ ਅਸੀਂ ਜਿਹੜੀਆਂ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਕੇ ਵੇਚੀਏ ਜਾਂ ਆਪਣੇ ਕੋਈ ਇਹੋ ਜਿਹੇ ਟੌਪਸ ਲਾ ਕੇ ਵੇਚੀਏ ਜਿਹਦੇ ਨਾਲ ਅਸੀਂ ਬਿਜਲੀ ਦਾ ਬਿੱਲ ਭਰੀਏ। ਅੱਜ 95% ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਆ ਰਿਹਾ, ਜਿਹਦੇ ਨਾਲ ਪੰਜਾਬ ਦੀ ਜਨਤਾ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਜੁੜੀ ਹੋਈ ਆ। ਸੋ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ। ਬਾਕੀ ਤੁਸੀਂ ਗੱਲ ਕੀਤੀ ਸ਼ਰਮਾ ਸਾਹਿਬ ਗਰੰਟੀ ਦੀ 1000 ਰੁਪਏ ਦੀ।
ਇੱਕ ਗਰੰਟੀ ਵਾਲੇ
ਸੋ 1000 ਰੁਪਈਆ ਗਰੰਟੀ ਜਿਹੜੀ ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਬੀਬੀਆਂ ਵਾਸਤੇ, ਮਾਤਾਵਾਂ ਵਾਸਤੇ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਰੰਟੀ ਜੋ ਇਲੈਕਸ਼ਨ ਤੋਂ ਪਹਿਲਾਂ ਦਿੱਤੀ ਸੀ, ਉਹ ਵੀ ਤਕਰੀਬਨ ਪੂਰੀ ਹੋਣ ਦੇ ਕੰਢੇ ਤੇ, ਉਹਦੇ ਵਾਸਤੇ ਬਜਟ ਅਲੋਟ ਕਰ ਲਿਆ ਗਿਆ। ਸੋ ਇਲੈਕਸ਼ਨ ਕਮਿਸ਼ਨ ਵੱਲੋਂ ਜੇ ਚੋਣ ਜਾਬਤਾ ਨਾ ਲੱਗਦਾ ਜੇ ਤਾਂ ਹੋ ਸਕਦਾ ਸੀ ਕੋਈ ਆਪਾਂ ਅਗਲੇ ਮਹੀਨੇ ਤੋਂ ਉਹ ਵੀ ਸ਼ੁਰੂ ਕਰ ਦਿੰਦੇ। ਸੋ 1-2 ਮਹੀਨੇ ਦੇ ਵਿੱਚ ਵਿੱਚ ਉਹ ਵੀ ਆਪਾਂ ਜ਼ਰੂਰ ਦੇ ਦਾਂਗੇ।
ਦਿੱਲੀ ਦੇ ਵਿੱਚ ਸ਼ੁਰੂ ਹੋ ਗਿਆ,
ਸੋ ਜਦੋਂ ਵੇਖੋ ਜਿੱਥੇ ਜਿੱਥੇ ਸ਼ੁਰੂ ਹੋਇਆ ਪਿਆ, ਠੀਕ ਕਹਿੰਦੇ ਆ। ਬਾਕੀ ਜੇ ਦਿੱਲੀ ਦੇ ਵਿੱਚ ਵੀ ਬਜਟ ਰੱਖ ਲਿਆ ਗਿਆ ਤੇ ਪੰਜਾਬ ਦੇ ਵਿੱਚ ਵੀ ਸੇਮ ਤਰਜ਼ 'ਤੇ ਅਸੀਂ ਬਜਟ ਰੱਖਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੀਆਂ ਭੈਣਾਂ ਨੂੰ ਬਣਦਾ ਮਾਨ ਸਨਮਾਨ ਜ਼ਰੂਰ ਦੇਵਾਂਗੇ।
ਸੰਧੂ ਸਾਹਿਬ, ਤੁਸੀਂ ਇਸ ਵਾਰ ਤੁਹਾਡੇ ਹਲਕੇ ਦੇ ਵਿੱਚ ਜਦੋਂ ਸਾਨੂੰ ਯਾਦ ਹੈ ਜਿਹੜਾ ਉਦਘਾਟਨ ਕੀਤਾ ਸੀ ਕੇਜਰੀਵਾਲ ਸਾਹਿਬ ਨੇ, ਤੁਹਾਡੇ ਆਫਿਸ ਦਾ ਉਦਘਾਟਨ ਕੀਤਾ ਸੀ, ਰੈਲੀਆਂ ਵੀ ਤੁਹਾਡੇ ਆਫਿਸ ਦੇ ਵਿੱਚ ਸੀਐਮ ਸਾਹਿਬ ਨੇ ਤੁਹਾਡੇ ਹੱਕ 'ਚ ਕੀਤੀਆਂ, ਕੇਜਰੀਵਾਲ ਸਾਹਿਬ ਨੇ ਕੀਤੀਆਂ। ਇਸ ਵਾਰ ਕੇਜਰੀਵਾਲ ਸਾਹਿਬ ਤੋਂ ਬਗੈਰ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਕੇਜਰੀਵਾਲ ਸਾਹਿਬ ਤੋਂ, ਹਾਲਾਂਕਿ ਲਗਾਤਾਰ ਸੀਐਮ ਸਾਹਿਬ ਆਏ ਸੀ ਉਸ ਦਿਨ ਅੰਮ੍ਰਿਤਸਰ, ਇੱਕ ਵਧੀਆ ਇੱਥੇ ਰੋਡ ਸ਼ੋਅ ਕਰਕੇ ਗਏ ਬਹੁਤ ਵੱਡਾ। ਤਾਂ ਕੇਜਰੀਵਾਲ ਸਾਹਿਬ ਜੇ ਇਸ ਤਰ੍ਹਾਂ ਦੀ ਜਿਹੜੀ ਪਾਲਿਸੀਆਂ ਵੱਡੇ ਲੀਡਰ ਨੂੰ, ਜਿਵੇਂ ਮਨੀਸ਼ ਸਿਸੋਦੀਆ ਜੀ ਅੰਦਰ ਨੇ, ਅਜਿਹੇ ਨਾਲ ਤੁਹਾਡਾ ਚੋਣ ਪ੍ਰਚਾਰ ਜਾਂ ਮਨੋਬਲ ਕਿਸੇ ਕਿਸਮ ਦਾ ਪ੍ਰਭਾਵਿਤ ਹੋਇਆ ਜੀ?
ਮੇਰੀ ਇਲੈਕਸ਼ਨ ਕੰਪੇਨਿੰਗ ਜਿਹੜੀ ਆ ਸ਼੍ਰੀ ਮਨੀਸ਼ ਸਿਸੋਦੀਆ ਜੀ ਦੇ ਕੋਲ ਸੀ, ਡਿਪਟੀ ਸੀਐਮ ਦਿੱਲੀ ਦੇ। ਸੋ ਉਹਨਾਂ ਦੀ ਦੇਖ ਰੇਖ ਦੇ ਵਿੱਚ ਅਸੀਂ ਜਿਹੜੀ ਉਹ ਇਲੈਕਸ਼ਨ ਜਿੱਤੀ ਹੈ। ਤੇ ਅੱਜ ਜੇ ਈਡੀ ਨੇ ਝੂਠੇ ਕੇਸਾਂ ਦੇ ਵਿੱਚ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਫੜ ਕੇ ਅੰਦਰ ਡੱਕ ਦਿੱਤਾ, ਬੇਸ਼ੱਕ ਉਹਨਾਂ ਦੀ ਜਿਹੜੀ ਆ ਸਰੀਰਕ ਦੇਹ ਨੂੰ ਅੰਦਰ ਡੱਕਿਆ, ਪਰ ਉਹਨਾਂ ਦੀ ਸੋਚ ਸਾਡੇ ਨਾਲ ਹੈ। ਅੱਜ ਹਰ ਬੰਦਾ ਕੇਜਰੀਵਾਲ ਬਣ ਕੇ ਘੁੰਮ ਰਿਹਾ ਗਲੀਆਂ 'ਚ।
ਜੀ।
ਕਿਉਂ ਘੁੰਮ ਰਿਹਾ? ਕਿਉਂਕਿ ਸੱਚ 'ਤੇ ਖੜਨ ਵਾਲੇ ਕਦੀ ਡਰਦੇ ਨਹੀਂ।
ਹੂੰ
ਅਸੀਂ ਸੱਚ 'ਤੇ ਖੜ੍ਹੇ ਹਾਂ, ਚਾਹੇ ਜਿੰਨੀਆਂ ਮਰਜ਼ੀ ਸਲਾਖਾਂ ਦੇ ਅੰਦਰ ਲੈ ਜਾਣ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹਰ ਅੱਜ ਗਲੀ ਦਾ ਹਰ ਬਸ਼ਿੰਦਾ, ਹਰ ਮਾਤਾ, ਹਰ ਬੱਚਾ, ਹਰ ਬਜ਼ੁਰਗ, ਹਰ ਨੌਜਵਾਨ ਇਹੀ ਕਹਿ ਰਿਹਾ ਕਿ ਮੈਂ ਕੇਜਰੀਵਾਲ ਹਾਂ ਅਤੇ ਮੈਂ ਕੇਜਰੀਵਾਲ ਦੀ ਸੋਚ ਆ। ਇਹ ਕੇਜਰੀਵਾਲ ਨੂੰ ਸਰੀਰਕ ਤੌਰ 'ਤੇ ਤਾਂ ਕੈਦ ਕਰ ਸਕਦੇ ਆ, ਪਰ ਉਹਨਾਂ ਦੀ ਸੋਚ ਨੂੰ ਕਦੀ ਕੈਦ ਨਹੀਂ ਕਰ ਸਕਦੇ। ਸੋ ਪੰਜਾਬ ਦਾ ਇੱਕ ਇੱਕ ਬਸ਼ਿੰਦਾ ਜਿਹੜਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਸੈਲਿਊਟ ਕਰਦਾ, ਪਿਆਰ ਕਰਦਾ, ਮਾਨ ਸਨਮਾਨ ਦਿੰਦਾ, ਤਾਂ ਹੀ ਪੰਜਾਬ ਦੇ ਵਿੱਚ 92 ਉਮੀਦਵਾਰ ਜਿਹੜੇ ਇਹਨਾਂ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤੇ ਸੀ ਤੇ ਪੰਜਾਬ ਦੀ ਅੱਜ 2 ਸਾਲਾਂ ਦੀ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ।
ਡਾਕਟਰ ਸਾਹਿਬ, ਇੱਕ ਵੀਡੀਓ ਆਡੀਓ ਤੁਹਾਡੀ ਵਾਇਰਲ ਵੀਡੀਓ ਹੋ ਰਹੀ ਸੀ ਵਾਇਰਲ 13-0 ਵਾਲੀ, ਤੁਹਾਨੂੰ ਲੱਗਦਾ ਕਿ ਇੰਨੇ ਕੌਨਫੀਡੈਂਟ ਹੈ ਜੀ ਕਿ 92 ਸੀਟਾਂ ਉਸ ਵੇਲੇ ਆਈਆਂ, 2 ਸਾਲਾਂ 'ਚ ਥੋੜ੍ਹੀ ਬਹੁਤੀ ਐਂਟਿੰਗ ਇਨਕੰਬੈਂਸੀ ਵੀ ਹੋ ਜਾਂਦੀ ਆ, 13-0 ਜਿਹੜੇ ਇਹ ਕਰ ਪਾਓਗੇ, ਇਹ ਤੁਹਾਨੂੰ ਕਿਵੇਂ ਦਾ ਲੱਗਦਾ
ਵੇਖੋ ਜੀ, ਉਦੋਂ ਸਾਡੀ ਸਰਕਾਰ ਵੀ ਨਹੀਂ ਸੀ ਤੇ ਆਪਾਂ ਜੋ ਗਰੰਟੀਆਂ ਦਿੱਤੀਆਂ, ਆਪਾਂ ਉਹ ਗਰੰਟੀਆਂ ਪੂਰੀਆਂ ਕੀਤੀਆਂ।
ਜੀ?
ਇੱਕ ਗਰੰਟੀ ਜੇ 85 ਜਾਂ 90% ਗਰੰਟੀਆਂ ਪੂਰੀਆਂ ਹੋ ਗਈਆਂ, ਇੱਕ ਅੱਧੀ ਰਹਿ ਗਈ ਹੈ ਤੇ ਸਾਡੇ ਕੋਲ ਜੇ ਇਸ ਜਿਹੜਾ ਸਰਕਾਰ ਦਾ ਟਿਊਨਿਓਰ ਦੇ ਉਹ ਵੀ 3 ਸਾਲ ਪਿਆ।
3 ਸਾਲ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੀਆਂ ਦੀਆਂ ਸਾਰੀਆਂ ਪੂਰੀਆਂ ਕਰਾਂਗੇ। ਸੋ 92 ਸਾਨੂੰ ਜਨਤਾ ਨੇ ਜਿਹੜੇ ਵਿਧਾਇਕ ਦਿੱਤੇ, ਉਹਨਾਂ ਵਾਸਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ।
ਤੇ ਦੂਜੀ ਗੱਲ ਇੱਕ ਅਪੀਲ ਕਰਦੇ ਹਾਂ ਕਿ ਆਪਾਂ ਸਰਦਾਰ ਮਾਨ ਸਾਹਿਬ ਨੇ ਇੱਕੋ ਕੰਮ ਕਿਹਾ ਸੀ ਕਿ ਜੇ ਆਪ ਇੱਕੋ ਗੱਲ ਕਹੀ ਸੀ ਕਿ ਜੇ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਵੋਟ ਦੇ ਦਿਓ, ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਸਾਨੂੰ ਵੋਟ ਦਿਓ, ਅਸੀਂ ਵੋਟ ਮੰਗਣ ਨਹੀਂ ਆਵਾਂਗੇ। ਸੋ ਅਸੀਂ ਕੰਮ ਕੀਤੇ ਆ ਤੇ ਲੋਕਾਂ ਕੋਲ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ ਤਾਂ ਕਿ ਪੰਜਾਬ ਦੀ ਜਿਹੜੀ ਲੀਹੋਂ ਲੱਥੀ ਹੋਈ ਗੱਡੀ ਆ ਉਹਨੂੰ ਦੁਬਾਰਾ ਲੀਹ ਤੇ ਲਿਆਇਆ ਜਾ ਸਕੇ। ਹੋਰ ਕਿਸੇ ਵੀ ਪਾਰਟੀ 'ਚ ਦਮ ਨਹੀਂ ਹੈਗਾ, ਨਾ ਹੀ bjp 'ਚ, ਨਾ ਹੀ congress, ਨਾ ਹੀ ਅਕਾਲੀਆਂ 'ਚ, ਇਹਨਾਂ ਕਹਿ ਦੇਣ ਕਿ ਜੇ ਕੰਮ ਕੀਤੇ ਤੇ ਵੋਟ ਦੇ ਦਿਓ।
ਜੀ ਜੀ,
ਇਹ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਕਹਿ ਰਹੀ ਆ ਕਿ ਕੰਮ ਕੀਤੇ ਤੇ ਵੋਟ ਦਿਓ।
ਇਸੇ ਕਰਕੇ ਤੁਹਾਨੂੰ ਲੱਗਦਾ ਕਿ 13 ਦੀਆਂ 13 ਸੀਟਾਂ ਜਿੱਤ ਜੂਗੀ ਆਮ ਆਦਮੀ?
ਵੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਨਾਅਰਾ ਹੈ ਕਿ ਪੰਜਾਬ ਨੇ ਹਮੇਸ਼ਾ ਹੀ ਦੇਸ਼ ਦੇ ਦਾ ਜਿਹੜਾ ਉਹ ਝੰਡਾ ਬਰਦਾਰ ਰਿਹਾ, ਪੰਜਾਬ ਨੇ ਹਮੇਸ਼ਾ ਹੀ ਦੇਸ਼ ਦੀ ਅਗਵਾਈ ਕੀਤੀ ਹੈ। ਸੋ ਇਸ ਵਾਰ ਵੀ ਪੰਜਾਬ ਜਿਹੜਾ ਉਹ ਹੀਰੋ ਬਣ ਜਾ ਰਿਹਾ, ਕਿਉਂਕਿ ਇਸ ਵਾਰ ਜੋ ਪੰਜਾਬ ਦੀਆਂ 13 ਸੀਟਾਂ ਨੇ, ਇੱਕ ਚੰਡੀਗੜ੍ਹ ਦੀ 14, ਸੋ ਇਸ ਵੇਲੇ ਪੰਜਾਬ ਜਿਹੜਾ 13-0 ਕਰ ਰਿਹਾ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਇਸ ਵਾਰ ਪੰਜਾਬ ਬਣੇਗਾ ਦੇਸ਼ ਦਾ ਹੀਰੋ ਤੇ ਕਰ ਦਿਆਂਗੇ 13-0।
ਜੀ
ਸੋ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਦੇ ਨਾਲ ਜਿੱਤ ਰਹੀ ਹੈ। ਖਾਸ ਕਰਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਤਕਰੀਬਨ 2 ਲੱਖ ਤੋਂ ਉੱਪਰ ਲੀਡ ਦੇ ਨਾਲ ਅੰਮ੍ਰਿਤਸਰ 'ਚੋਂ ਜਿੱਤ ਰਿਹਾ।
ਡਾਕਟਰ ਸਾਹਿਬ, ਮੇਰਾ ਫਿਰ ਆਖਰੀ ਸਵਾਲ, ਜਿਹੜੀ ਆਮ ਲੋਕਾਂ 'ਚ ਚਰਚਾ, ਉਹ ਵੀ ਕਹਿੰਦੇ ਜੀ ਜਨਤਾ ਦੇ ਚੁਣੇ ਨੁਮਾਇੰਦੇ ਨਾਲ ਗੱਲ ਕਰ ਲੈਣੀ ਚਾਹੀਦੀ। ਧਾਲੀਵਾਲ ਸਾਹਿਬ ਦੀ ਤੁਸੀਂ ਕਿਹਾ 2 ਲੱਖ ਨਾਲ ਜਿੱਤ ਹੋਏਗੀ। ਅੰਮ੍ਰਿਤਸਰ ਸ਼ਹਿਰ ਦੀ ਨੁਮਾਇੰਦਗੀ ਸਰਕਾਰ ਦੇ ਵਿੱਚ ਘੱਟ, ਪਹਿਲਾਂ ਵੀ ਅੰਮ੍ਰਿਤਸਰ ਸ਼ਹਿਰ ਦੀ ਘੱਟ ਸੀ, ਫਿਰ ਮਾਝੇ ਧਾਲੀਵਾਲ ਸਾਹਿਬ ਬਣ ਗਏ ਤਾਂ ਮਾਝੇ ਦੇ ਵਿੱਚ ਹੋਰ ਘੱਟ ਜਾਣੀ ਆ। ਤਾਂ ਸ਼ਹਿਰ ਦੀ ਨੁਮਾਇੰਦਗੀ ਬਾਰੇ ਬੜੀ ਚਰਚਾ ਹੁੰਦੀ ਰਹਿੰਦੀ ਹੈ ਜੀ, ਸੀਐਮ ਸਾਹਿਬ ਉਹਨਾਂ ਨੂੰ ਲੈ ਲੈਣਗੇ ਕੈਬਨਿਟ 'ਚ ਉਹਨਾਂ ਨੂੰ, ਹਾਲਾਂਕਿ ਸਵਾਲ ਇਹ ਦੂਰ ਦਾ, ਬਟ ਤੁਹਾਡੇ ਕੋਲ ਵੀ ਚਰਚਾ ਆਉਂਦੀ ਹੋਏਗੀ, ਕੀ ਤੁਸੀਂ ਇਸ ਬਾਰੇ ਕਹਿਣਾ ਚਾਹੁੰਦੇ ਹੋ?
ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ ਉਹ ਸਿਰ ਮੱਥੇ ਹੋਏਗਾ, ਕਿਉਂਕਿ ਸਾਡੇ ਸਾਰੇ ਵਿਧਾਇਕ ਇੱਕ ਮੁੱਠੀ ਵਾਂਗੂ ਨੇ, ਇਕੱਠੇ ਨੇ ਸਾਰੇ। ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰੇਗੀ, ਜਿਹਦੇ 'ਤੇ ਭਰੋਸਾ ਜਤਾਏਗੀ, ਅਸੀਂ ਸਾਰੇ ਉਹਦੇ ਨਾਲ ਆ।
ਜੀ
ਸੋ ਅੱਜ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਨਾਲ ਸਾਰੇ ਦੇ ਸਾਰੇ ਅਸੀਂ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਵੀ ਹੈ ਤੇ ਉਮੀਦਵਾਰ ਨੇ ਉਹਨਾਂ ਦੇ ਅਸੀਂ 7 ਦੀ 7 MLA, 2 ਹਲਕਾ ਇੰਚਾਰਜ ਸਾਡੇ ਬਿਲਕੁਲ ਇਕੱਠੇ ਚੱਲਦੇ ਆ।
ਨਾਲ
ਸਾਰੇ ਹੀ ਕੰਪੇਨਿੰਗ ਕਰ ਰਹੇ ਆ, ਸਾਰੇ ਹੀ ਡੋਰ ਟੂ ਡੋਰ ਕਰ ਰਹੇ ਆ, ਸਾਰੇ ਹੀ ਮੀਟਿੰਗਾਂ ਕਰ ਰਹੇ ਆ, ਸਾਰੇ ਹੀ ਅਸੀਂ ਝੰਡੇ ਬੈਨਰ ਲਾ ਰਹੇ ਹਾਂ, ਸਾਰੇ ਹੀ ਪੋਸਟਰ ਲਾ ਰਹੇ ਹਾਂ।
ਲੋਕਾਂ 'ਚ
ਸਾਡੇ 'ਚ ਉਹ VIP culture ਨਹੀਂ ਹੈਗਾ ਕਿ ਇੱਕ ਲੀਡਰ ਆ ਤੇ ਉਹ ਪੋਸਟਰ ਨਹੀਂ ਲਾਊਗਾ।
ਜੀ ਬਿਲਕੁਲ, ਹਾਂ ਬਿਲਕੁਲ,
ਮੈਨੂੰ ਪੋਸਟਰ ਮਿਲੇ ਤੇ ਮੈਂ ਖੁਦ ਲਾਊਂਗਾ। ਮੈਂ ਪਹਿਲਾਂ ਵੀ ਲਾਉਂਦਾ ਰਿਹਾ, ਹੁਣ ਵੀ ਲਾਏ, ਆਪਣੀ ਇਲੈਕਸ਼ਨ 'ਚ ਵੀ ਲਾਏ, ਅੱਗੇ ਵੀ ਲਾਏ।
ਜ਼ਮੀਨ ਤੋਂ ਆਏ ਜੀ।
ਜ਼ਮੀਨ ਦੇ ਨਾਲ ਜੁੜੇ ਹੋਏ ਲੋਕ ਆ ਜੀ ਅਸੀਂ। ਅਸੀਂ ਬਾਦਲ ਕਹਿੰਦੇ ਨਹੀਂ ਕਿ ਜਹਾਜ਼ਾਂ 'ਚ ਗੇੜਾ ਮਾਰ ਕੇ ਵਾਪਸ ਚੱਲ ਜਾਣਾ, ਅਸੀਂ ਕੈਪਟਨਾਂ 'ਚੋਂ ਨਹੀਂ ਕਿ ਗੱਡੀ 'ਚ ਨਹੀਂ ਉਤਰਨੇ।
ਇਸ ਵਾਰ ਪੋਸਟਰ, ਅੱਛਾ ਪੋਸਟਰ ਉਸੇ ਤਰ੍ਹਾਂ ਸਮਾਨ
ਅਸੀਂ ਅੱਜ ਵੀ ਔਨ the ground ਕੰਮ ਕਰ ਰਹੇ ਹਾਂ, ਅੱਜ ਵੀ ਔਨ the ground ਝੰਡਾ ਲੈ ਕੇ ਚੱਲਦੇ ਹਾਂ।
ਜੀ ਤੇ ਸਾਡੇ ਲੀਡਰ ਅੱਗੇ ਆਉਂਦੇ ਨੇ ਜਦੋਂ ਸੀਐਮ ਸਾਹਿਬ।
ਕਿਉਂ ਚੱਲਦੇ ਹਾਂ? ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ।
ਅੱਛਾ, ਇੱਕ ਇਹ ਵੀ ਦੱਸ ਦਿਓ, ਸੀਐਮ ਸਾਹਿਬ ਦਾ ਰੋਡ ਸ਼ੋਅ ਰੱਖਣਾ ਤੁਹਾਡੇ ਹਲਕੇ ਦੇ ਵਿੱਚ ਜਾਂ ਰੈਲੀ ਦਾ ਕੋਈ ਪ੍ਰੋਗਰਾਮ ਅਗਲੇ ਦਿਨਾਂ ਦੇ ਵਿੱਚ? ਕਹਿ ਰਹੇ ਸੀ ਦੋ ਦੋ ਸ਼ਹਿਰ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਦੋ ਦੋ ਵਾਰੀ ਸੀਐਮ ਸਾਹਿਬ ਸ਼ਾਇਦ ਜਾਣ।
ਬਿਲਕੁਲ ਜੀ, ਲਾਸਟ ਵੀਕ ਵੀ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਾਲ ਗੇਟ ਤੋਂ ਸ਼ੁਰੂ ਕਰਕੇ ਤੇ ਦਰਬਾਰ ਸਾਹਿਬ ਵਾਲਾ ਏਰੀਆ ਕਵਰ ਕੀਤਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੱਖੋ ਵੱਖਰੇ ਹਲਕਿਆਂ ਦੇ ਵਿੱਚ ਜਿਹੜੇ ਉਹ ਰੋਡ ਸ਼ੋਅ ਕਰਨ ਜਾ ਰਹੇ ਆ ਤੇ ਮੈਂ ਆਮ ਅੰਮ੍ਰਿਤਸਰ ਦੇ ਵਸਨੀਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਇਸ ਰੋਡ ਸ਼ੋਅ ਦੇ ਵਿੱਚ, ਇਸ ਰੈਲੀਆਂ ਦੇ ਵਿੱਚ ਹਿੱਸਾ ਲਈਏ, ਤਾਂ ਜੋ ਪੰਜਾਬ ਸਰਕਾਰ ਦੀਆਂ 2 ਸਾਲਾਂ ਦੀਆਂ ਪ੍ਰਾਪਤੀਆਂ, ਉਹ ਜਿਹੜੇ ਲੋਕ ਘਰਾਂ 'ਚ bjp ਵਾਲੇ ਬੈਠੇ ਆ, ਅਕਾਲੀ ਬੈਠੇ ਆ ਜਾਂ ਕਾਂਗਰਸੀ ਬੈਠੇ, ਉਹਨਾਂ ਨੂੰ ਦੱਸੀਏ ਕਿ ਇੱਦਾਂ ਕੰਮ ਹੁੰਦੇ ਆ, ਜਿੱਦਾਂ ਤੁਸੀਂ ਕਰਦੇ ਸੀ ਉੱਦਾਂ ਕੰਮ ਨਹੀਂ ਸੀ ਹੁੰਦੇ। ਹੁਣ ਤੁਸੀਂ ਦੇਖਿਆ ਪਿਛਲੇ ਦਿਨੀ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਸਾਡੇ ਸੀਐਮ ਸਾਹਿਬ ਨੇ, ਪੰਜਾਬ ਸਰਕਾਰ ਆਪ ਦੇ ਦੁਆਰ। ਉਹਦੇ 'ਚ ਜਿਹੜੇ ਅਫਸਰ ਕਦੀ ਦਫ਼ਤਰਾਂ ਤੋਂ ਬਾਹਰ ਨਹੀਂ ਸੀ ਨਿਕਲੇ, ਉਹ ਅਫਸਰ ਲਿਆ ਕੇ ਔਨ the ground ਇੱਕ ਛੱਤ ਥੱਲੇ ਬਹਾ ਤੇ, ਜਿਹਦੇ 'ਚ 40-45 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਇੱਕੇ ਛੱਤ ਥੱਲੇ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਲੋਕਾਂ ਦੇ ਚਿਰਾਂ ਤੋਂ ਲੰਮੇ ਜਿਹੜੇ ਚੱਲਦੇ ਪਏ ਕੇਸ ਸੀ ਉਹਨਾਂ ਦਾ ਨਿਪਟਾਰਾ ਕੀਤਾ ਗਿਆ। ਦੁਨੀਆ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਇਹੋ ਜਿਹੇ ਕੰਮ ਕਰ ਰਿਹਾ ਜਿਹੜੇ ਲੋਕਾਂ ਨੂੰ ਰੋਜ਼ਮੱਰੇ ਦੀ ਜ਼ਿੰਦਗੀ ਵਿੱਚ ਪੈਂਦੇ ਸੀ। ਅੱਜ ਦੁਨੀਆ ਸੁਖੀ ਹੈ।
ਡਾਕਟਰ ਸਾਹਿਬ, ਲੋਕ ਇਹ ਵੀ ਦੱਸ ਦਿਓ, ਲੋਕ ਕੰਮ ਕਰਾਉਣ ਆਉਂਦੇ ਸੀਗੇ, ਨਾਲ ਦਵਾਈਆਂ ਵੀ ਲਿਖਾਈ ਜਾ ਰਹੇ ਨੇ, ਕਰਦੇ ਪ੍ਰੈਕਟਿਸ, ਟਾਈਮ ਮਿਲ ਜਾਂਦਾ ਥੋੜ੍ਹਾ ਬਹੁਤ ਜੀ?
ਬਿਲਕੁਲ ਜੀ, ਸੇਵਾ 'ਚ ਹਾਜ਼ਰ ਹਾਂ। ਪਹਿਲਾਂ ਵੀ ਪਰਮਾਤਮਾ ਨੇ ਸੇਵਾ ਬਖਸ਼ੀ ਸੀ 15-16 ਸਾਲ ਆਪਣੇ ਡਾਕਟਰੀ ਦੇ ਪੇਸ਼ੇ ਵਜੋਂ, ਅਤੇ ਹੁਣ ਵੀ ਜਿਹੜਾ ਵੀ ਮੇਰੇ ਕੋਲ ਕੋਈ ਰਿਪੋਰਟ ਲੈ ਕੇ ਆਉਂਦਾ, ਮੈਂ ਉਹਨਾਂ ਦਾ ਬਿਲਕੁਲ ਟਰੀਟਮੈਂਟ ਕਰਦਾ ਜੀ।
ਡਾਕਟਰੀ ਵਜੋਂ
ਅਤੇ ਬੜਾ ਬੜਾ ਮਨ ਨੂੰ ਸਕੂਨ ਹੁੰਦਾ ਕਿ ਉਸ ਪ੍ਰੋਫੈਸ਼ਨ ਦੇ ਨਾਲ ਜੁੜੇ ਹੋਏ ਹਾਂ ਜਿਸ ਪ੍ਰੋਫੈਸ਼ਨ ਦੇ ਨਾਲ ਆਪਾਂ ਬਿਮਾਰੀਆਂ ਤਾਂ ਦੂਰ ਕਰਦੇ ਹੀ ਕਰਦੇ ਹਾਂ, ਬਾਕੀ ਹੁਣ ਜਿਹੜੀ ਰਾਜਨੀਤੀ ਦੇ ਵਿੱਚ ਜਿਹੜੀ ਫੈਲੀ ਹੋਈ ਗੰਦਗੀ ਸੀ ਉਹਨੂੰ ਵੀ ਝਾੜੂ ਨਾਲ ਹੀ ਸਾਫ਼ ਕੀਤਾ।
ਇਹ ਵੀ ਸੇਵਾ ਹੀ ਹੈ। ਲੋਕਾਂ ਦੇ ਦੁੱਖ ਸੁੱਖ।
ਸੋ ਮੈਂ ਇੱਕ ਅਪੀਲ ਕਰਦਾ ਅੰਮ੍ਰਿਤਸਰ ਨਿਵਾਸੀਆਂ ਨੂੰ ਕਿ ਆਪਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਬੜੀ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ। ਇਸ ਵਾਸਤੇ ਤੁਸੀਂ ਮੈਨੂੰ ਜਿੱਦਾਂ ਪਹਿਲਾਂ ਪਿਆਰ ਦਿੱਤਾ, ਪਹਿਲਾਂ ਆਪਣਾ ਆਸ਼ੀਰਵਾਦ ਦਿੱਤਾ, ਇੱਦਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੀ ਆਸ਼ੀਰਵਾਦ ਦਿਓ। ਅਤੇ ਆਪਾਂ ਉਹਨਾਂ ਨੂੰ ਮੇਰੀ 44,000 ਤੋਂ ਉੱਪਰ ਦੀ ਲੀਡ ਸੀ ਮੇਰੀ।
ਤੁਹਾਡੇ ਹਲਕੇ ਦੀ ਕਿੰਨੀ, ਡਾਕਟਰ ਸਾਹਿਬ, ਕਿੰਨੀ ਲੀਡ ਸੀ ਤੁਹਾਡੇ ਹਲਕੇ ਦੀ ਔਰ ਇਸ ਵਾਰ ਕਿੰਨੀ ਲੀਡ ਆਏਗੀ?
ਸੋ ਮੈਂ ਆਸ ਕਰਦਾ ਕਿ ਆਪਾਂ ਇਹ ਲੀਡ ਜਿਹੜੀ ਆ ਉਹ ਬਰਕਰਾਰ ਰੱਖਾਂਗੇ ਅਤੇ ਇਹਦੇ ਤੋਂ ਉੱਪਰ ਹੋਰ ਲੀਡ ਵੱਲ ਟੱਚ ਕਰਾਂਗੇ।
Thank you ਜੀ। ਤਾਂ ਅੰਮ੍ਰਿਤਸਰ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਜਦੋਂ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਨੇ ਜਾਂ ਲੋਕ ਕੰਮ ਕਰਵਾਉਣ ਆਉਂਦੇ ਨੇ ਤਾਂ ਫੋਨ ਤੇ ਅਧਿਕਾਰੀਆਂ ਨੂੰ ਕਰਵਾਉਂਦੇ ਨੇ, ਨਾਲ ਆਪਣੀ ਮੈਡੀਕਲ ਰਿਪੋਰਟਾਂ ਵੀ ਲੈ ਆਉਂਦੇ ਨੇ, ਨਾਲ ਦਵਾਈ ਵੀ ਇਹਨਾਂ ਦੇ ਕੋਲ ਅਕਸਰ ਦੇਖੀਦਾ ਕਿ ਲੈ ਕੇ ਲੋਕ ਆਉਂਦੇ ਨੇ ਕਿ ਡਾਕਟਰ ਸਾਹਿਬ ਆਹ ਦਵਾਈ ਵੀ ਸਾਨੂੰ ਲਿਖ ਦਿਓ। ਤਾਂ ਸਿਆਸੀ ਆਗੂ ਨੇ ਤਾਂ ਹੁਣ ਕਹਿ ਰਹੇ ਨੇ ਕਿ 44,000 ਦੀ ਲੀਡ ਜਿਹੜੀ ਪਿਛਲੀ ਵਾਰੀ ਉਹਨਾਂ 44,000 ਦੀ ਵੋਟਾਂ ਨਾਲ ਜਿੱਤੇ ਸੀ ਡਾਕਟਰ ਸਾਹਿਬ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਇਹਨਾਂ ਦੀ ਲੀਡ ਉਹਨਾਂ ਦੇ ਹਲਕੇ ਦੇ ਵਿੱਚੋਂ ਇਸ ਵਾਰ ਇਸ ਤੋਂ ਵੱਧ ਹੋਏਗੀ। ਤਾਂ ਸਿਆਸੀ ਦਾਅਵੇ ਜਿਹੜੇ ਨੇ ਲਗਾਤਾਰ ਅਸੀਂ ਦੇਖ ਰਹੇ ਹਾਂ ਔਰ ਅਗਲੇ ਦਿਨਾਂ 'ਚ ਇਹ ਸਿਆਸੀ ਦਾਅਵੇ, ਸਿਆਸੀ ਜਿਹੜੀਆਂ ਗਤੀਵਿਧੀਆਂ ਹੋਰ ਤੇਜ਼ ਹੋ ਜਾਣਗੀਆਂ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।